ਮੈਂਗੋ ਖਾ ਰਿਹਾ, ਘੁੱਲ ਰਿਹਾ ਇਹਦੇ ਨਾਲ? ਉਹ ਚੱਕ, ਉਹ ਲੋ ਫੜੋ, ਉਹ ਫੜੋ, ਹੁਣ ਦੂਜਾ ਦਵੋ। ਤੂੰ ਮਾੜਾ ਜਿਹਾ ਚੂਸਦੀ ਆ, ਨਾਲ ਹੀ ਪੜਕ ਥੱਲੇ। ਇਹ ਪ੍ਰੀਤ ਤੋਂ ਵੀ ਉੱਤੇ ਆ। ਫੇਰ ਸਿੱਟ ਦਿੰਦੀ ਆ। ਦੇਖੋ, ਚੱਲੇ ਢੇਰੀ।
ਪਿੰਡਾਂ ਵਾਲੇ ਹੁੰਦੇ ਉੱਤੇ।
ਉਹ ਚੱਕ, ਪ੍ਰੀਤ ਤੋਂ ਵੀ ਉੱਤੇ ਆ। ਦੇਖੋ ਬਈ, ਹੁਣ ਆਹ ਫੜ ਲੈ। ਹੁਣ ਉਹਨੂੰ ਉਹ ਦੇ, ਉਹ ਦੇ।
ਇੱਕ ਚੱਕੀ ਮਾਰਦੀ ਆ ਇੱਕ ਅੰਬ ਨੂੰ।
ਇੱਕ ਅੰਬ ਨੂੰ ਇੱਕ ਚੱਕੀ ਮਾਰਦੀ ਆ ਬਸ। ਉਹ ਲੈ, ਉਹ ਲੈ ਲਾ। ਉਹਦੇ ਚੋਂ ਕੱਢ ਲਿਆ ਇੱਕ ਹੋਰ, ਪਤੀਲੇ ਦੇ ਵਿੱਚੋਂ ਇੱਕ ਹੋਰ ਕੱਢ ਲਿਆ ਜੀ।
ਅੱਡੀਆਂ ਚੁੱਕ ਚੁੱਕ ਦੇਖਦੀ ਆ ਪਤੀਲੇ 'ਚ ਵੀ ਹੈਗੇ ਕਿ ਖਤਮ ਹੋ ਗਏ ਆ।
ਮੈਨੂੰ ਦੇ ਦੇ।
ਦੇ ਦੇ ਮਾਮੀ ਨੂੰ। ਹਾਂ।
ਆ ਲੈ।
ਮੈਂਗੋ 'ਚ ਕੋਈ ਲਿਹਾਜ਼ ਨਹੀਂ ਪਈ, ਕੋਈ ਮਾਮੀ ਮੂਮੀ ਨਹੀਂ।
ਮੈਂਗੋ ਖਾ ਥੋੜ੍ਹਾ ਰਿਹਾ, ਪੁੱਤ ਸਾਡਾ ਨਹਾ ਰਿਹਾ ਮੈਂਗੋ ਦੇ ਨਾਲ। ਉਹ ਚੱਕ, ਲੈ ਲਾ, ਹੋ ਗਿਆ ਥੱਲੇ।
ਮਾਮੀ ਨੂੰ ਨਹੀਂ ਦਿੱਤਾ।
ਨਾ ਦੇ ਉਧਰੋਂ ਹੋਰ ਮੈਂਗੋ ਦੇ।
ਚਲੋ, ਲਾਸਟ ਹੀ ਆ ਹੁਣ। ਚਲੋ ਜੀ।
ਉਹ ਲੈ, ਉਹ ਚੋਂ ਕੱਢ ਲਈ ਦੀ ਪਤੀਲੇ 'ਚ, ਇੱਕ ਚੱਕੀ ਮਾਰਦੀ, ਚੱਲ ਥੱਲੇ।
ਕਹਿੰਦੀ ਕਿਸੇ ਨੂੰ ਖਾਣ ਨਹੀਂ ਦੇਣੇ, ਵੇਸਟ।
ਉਹ ਲੈ, ਉਹ ਚੱਕੋ, ਲੈ ਲਓ।
ਚਲੋ।
ਇੱਕ ਚੱਕੀ ਮਾਰਦਾ, ਫੇਰ ਮੰਗਦੀ ਆ ਕਿ ਹੋਰ ਦਵੋ, ਹੋਰ ਦਵੋ। ਫਿਨਿਸ਼ ਹੋ ਗਏ ਹੁਣ। ਉਹ ਤਾਂ ਘਰ 'ਚ ਮੈਂਗੋ ਮੈਂਗੋ ਹੀ ਕਰਤੇ ਆ। ਹੈਂ? ਉਹ ਲੈ ਗਈ ਚੱਕ ਕੇ, ਮਾਮੀ ਲੈ ਗਈ ਚੱਕ ਕੇ ਤੇ ਰੋਣ ਡਈ ਆ। ਹੋਰ ਦਵੋ।
ਹਾਂਜੀ, ਹਾਂਜੀ। ਨਹੀਂ ਹੋਣਾ ਨਹੀਂ।
ਅੰਬ ਨਹੀਂ ਹੁਣ ਪੁੱਤ।
ਦੇਖੋ ਕਿੰਨੀ ਅੰਬਾਂ ਦੀ ਸ਼ੌਕੀਨ ਆ। ਉਹ ਥੱਲੇ, ਉਹ ਥੱਲੇ ਰੋਣ ਲੱਗ ਪਈ ਆ।